ਅਗਰ ਵਾਕਈ ਕਿਸੇ ਦੇ ਅੰਦਰ ਰੱਬ ਦੀ ਤੜਪ ਪੈਦਾ ਹੋਈ ਹੈ ਤੇ ਜਿਵੇਂ ਹੁਣ ਮੈਂ ਇਥੋਂ ਰੇਲਵੇ ਸਟੇਸ਼ਨ ਜਾਣਾ ਹੋਵੇ ਤੇ ਮੈਨੂੰ ਰਸਤੇ ਦਾ ਨਾ ਪਤਾ ਹੋਵੇ ਤੇ ਮੈਂ ਕਿਸੇ ਕੋਲ ਪੁੱਛਾਂ ਬਈ ਮੈਨੂੰ ਦੱਸ ਰਸਤਾ ਦੱਸ ਉਹ ਮੈਨੂੰ ਦੱਸਦਾ ਹੈ ਪਰ ਮੈਂ ਉਹਦੇ ਕੋਲ ਪਹਿਲੇ ਇਹ ਨਹੀਂ ਪੁੱਛਦਾ ਤੂੰ Hindu ਹੈ ਕਿ ਨਹੀਂ Hindu ਹੈ ਤਾਂ ਮੈਂ ਪੁੱਛਾਂਗਾ ਉਹ ਜਨੇ ਸਿੱਖ ਹੈ ਤਾਂ ਮੈਂ ਪੁੱਛਾਂਗਾ ਉਹ ਜਨੇ ਮੁਸਲਮਾਨ ਹੈ ਤਾਂ ਮੈਂ ਪੁੱਛਾਂਗਾ ਉਹ ਜਨੇ ਜ਼ਮੀਨ ਦੇ ਉੱਤੇ ਜਿਹੜੇ ਰਸਤੇ ਨੇ ਕਿ ਜ਼ਮੀਨ ਦੇ ਤੇ ਬਣੇ ਅਸਥਾਨਾਂ ਨੂੰ ਜਾਂਦੇ ਨੇ ਇਹ ਰਸਤਾ ਤੇ ਸੀ ਕਿਸੇ ਕੋਲ ਵੀ ਪੁੱਛ ਸਕਦੇ ਆ ਪਰ ਜਦ ਪਰਮਾਤਮਾ ਦਾ ਰਸਤਾ ਪੁੱਛਣਾ ਹੋਵੇ ਬੜੇ ਸੰਕੇਰਨ ਹੋ ਜਾਂਦੇ ਨੇ بڑے ਛੋਟੇ ਦਿਮਾਗ ਅਰੇ ਛੋਟਾ ਦਿਮਾਗ ਇਹ ਨਹੀਂ ਕਿਸੇ ਇੱਕ ਸੰਪਰਦਾ ਦੇ ਚ ਸਾਰਿਆਂ ਚ ਹੈ ਰਜਕੇ ਰਜਕੇ ਜਨਿਕ ਰਿਆਨ ਸਿੰਘ ਜੀ ਬੈਠੇ ਨੇ ਇੱਕ ਚੰਗੇ

ਠੀਕ ਹੈ ਕਹਿੰਦੇ ਠੀਕ ਹੈ ਆਪਾਂ ਕੀਰਤਨ ਕਰਾਂਗੇ ਕਵਾਲੀ ਟਾਈਪ ਦਾ ਕੀਰਤਨ ਕਰਾਂਗੇ ਗੁਰੂ ਦੇ ਸ਼ਬਦ ਕਵਾਲੀ ਚ ਗਾਵਾਂਗੇ ਸੰਗੀਤ ਦੇ ਬੜੇ ਮਾਹਿਰ ਬੜੇ ਮਾਹਿਰ ਬੜੀਆਂ-ਵੜੀਆਂ-ਵੜੀਆਂ ਗੱਡੀਆਂ ਉਹਨਾਂ ਦੀਆਂ ਆਈਆਂ ਸਾਨੂੰ ਲੈਣ ਵਾਸਤੇ ਬੜੀ ਸ਼ਾਨੋ ਸ਼ੌਕਤ ਨਾਲ ਕੌਕੇ ਚੋਟੀ ਦਾ ਧਨਾੜ ਬੰਦਾ ਪਹੁੰਚੇ ਮਸਜਿਦ ਦੇ ਬਾਦ

ਮੈਂ ਮਜ਼ਦੂਰ ਨਹੀਂ ਮੰਨਦਾ ਮਸਜਿਦ ਵਿੱਚ ਨਹੀਂ ਹੋ ਸਕਦੀ ਬਾਹਰ ਤੋਂ ਤੇ ਮਾਬੂਦੀ ਗੱਲ ਜੇ ਮਸਜਿਦ ਦੇ ਚ ਨਹੀਂ ਹੋ ਸਕਦੀ ਪਰਮਾਤਮਾ ਦੀ ਗੱਲ ਜੇ ਮਸਜਿਦ ਦੇ ਚ ਨਹੀਂ ਹੋ ਸਕਦੀ ਤਾਂ ਕਿਧਰੇ ਸ਼ਰਾਬ ਖਾਣੇ ਚ ਹੋਵੇ ਕਿੱਥੇ ਹੋਵੇਗੀ ਕਿਹੜੀ ਜਗ੍ਹਾ ਤੇ ਹੋਵੇਗਾ ਜਾਂ ਤੇ ਸਿੱਧ ਕਰੋ ਗੁਰਨਾਣਕ ਨੇ ਗੱਲ ਸ਼ੈਤਾਨ ਦੀ ਕੀਤੀ ਹੈ ਭਗਵਾਨ ਦੀ ਨਹੀਂ ਸਾਰੀ ਖਸਮ ਦੀ ਬਾਣੀ ਖਸਮ ਦੀ ਗੱਲ ਪਰਮਾਤਮਾ ਦੀ ਗੱਲ ਤੇ ਜੇ ਪ੍ਰਾਤਮਾ ਦੀ ਗੱਲ ਮਸਜਿਦ ਦੇ ਨਹੀਂ ਹੋ ਸਕਦੀ ਫਿਰ ਕਿੱਥੇ ਹੋਵੇਗੀ ਪਰ ਕਿਹੜੀ ਜਗ੍ਹਾ ਤੇ ਹੋਵੇਗੀ ਇਹ ਇੱਕ ਮੈਂ ਉਦਾਹਰਣ ਦੇ ਨਾਲ ਇਹਨਾਂ ਨੇ ਵੀ ਕਿ ਕਨ ਬਾਹਰ ਹੀ ਕੀਤਾ ਆਪਾਂ ਕਥਾ ਬਾਹਰ ਹੀ ਕੀਤੀ ਇਸ ਚੱਕਰ 'ਚ ਨਾ ਪੈਣਾ ਜੋ ਮਨੋਦਸ਼ਾ ਮਨੋਕਤੀ ਹਜ਼ਾਰਾਂ ਸਾਲ ਪਹਿਲੇ ਸੀ ਅੱਜ ਵੀ ਹੋਈ ਹੈ ਕੋਈ ਫਰਕ ਮਨੋਕਥੇ ਕੋਈ ਫਰਕ ਨਹੀਂ ਪਿਆ ਕੁਝ ਵੀ ਫਰਕ ਨਹੀਂ ਪਿਆ ਨਾਉ ਦੇ ਕਾਮ ਦੇ ਚਲਾਉ ਦੇ ਕ੍ਰੋਧ ਦੇ ਚਲਾਉ ਦੇ ਲੋਭ ਦੇ ਚ ਨਾਉ ਦੇ ਹੰਕਾਰ ਦੇ ਚ ਨਾਉ ਦੇ ਬੋਧ ਦੇ ਚ ਜਿਵੇਂ ਹਜ਼ਾਰਾਂ ਸਾਲ ਪਹਿਨੇ ਜੀਵਦਾ ਸੀ ਉਸੇ ਤਰ੍ਹਾਂ ਜੀਵਣਾ ਹੈ ਕੱਪੜੇ ਜ਼ਰਾ ਬਦਲ ਗਏ ਨੇ ਮਕਾਨ ਬਦਲ ਗਏ ਨੇ ਖਾਣ ਪਾਣ ਬਦਲ ਗਏ ਮਨੁੱਖ ਉਹੀ ਹੋ ਰਹੀ ਲੋ ਉਹੀ ਕਰੋ ਉਹੀ ਲੋ ਉਹੀ ਹੰਕਾਰ ਮਕਾਨ ਬਦਲੇ ਤੇ ਮਨੁੱਖ ਨਹੀਂ ਬਦਲੇ ਖਾਣ ਪਾਨ ਬਦਲੇ ਇਹ ਮਨੁੱਖ ਨਹੀਂ ਬਦਲੇਆ ਇਹਦੇ ਕੱਪੜੇ ਬਦਲ ਗਏ ਨੇ ਮਨੁੱਖ ਨਹੀਂ ਬਦਲੇਆ ਹੋਰੀ ਦਾ ਹੋਈ ਹੈ ਬਲਕੇ ਕੁਛ ਤੇ ਕਹਿੰਦੇ ਉਹਨਾਂ ਨਾਲੋਂ ਹੀ ਖਰਾਬ ਹੋ ਗਏ ਇਤਨੇ ਕਤਲ ਪਹਿਲੇ ਨਹੀਂ ਹੁੰਦੇ ਸਨ ਜਿੰਨੇ ਹੁਣ ਹੋ ਰਹੇ ਨੇ ਇਤਨੇ ਲੁੱਟਮਾਰ ਪਹਿਲੇ ਨਹੀਂ ਆਉਂਦੀ ਸੀ ਜਿੰਨੇ ਹੁਣ ਆਉਂਦੇ ਆਂ ਸੱਚਾਈ ਖੋ ਗਈ ਹੈ ਹੋ ਗਈ ਹੈ ਬਦਕਿਸਮਤ ਹੀ ਹੈ ਧਰਮ ਮੰਦਰਾਂ ਦੇ ਵਿੱਚ ਵੀ ਧਾਰਮਿਕ ਸੱਤਨਾ ਦੇ ਚੇ ਧਰਮ ਦੀ ਪੂਰੀ ਗੱਲ ਨਹੀਂ ਪਰਮਾਤਮਾ ਦੇ ਕੋਲ ਜਾਣਾ ਹੈ ਸਾਡੀ ਯਾਦ ਲੈ ਇਸ ਤਰ੍ਹਾਂ ਦੀ ਪਰਮਾਤਮਾ ਨੂੰ ਖੋਜਣਾ ਹੈ ਕੀ ਖੋਜਣਾ ਹੈ ਸਮਝ ਦੇ ਚਾ ਜਾ ਸਮਝ ਦੀ ਖੋਜ ਆਪਣੀ ਸਮਝ ਦੀ ਖੋਜ ਪਰਮਾਤਮਾ ਦੀ ਖੋਜ ਹੈ ਆਪਣੀ ਯਾਦ ਦਾ ਪਰਮਾਤਮਾ ਤੱਕ ਚੜੇ ਜਾਣਾ ਪਰਮਾਤਮਾ ਦੇ ਕੋਲ ਜਾਣਾ ਉਮੈਦੇ ਗਲ ਪਕੜਦੇ ਚਾਹੀਏ ਨੇ ਇਹ ਪ੍ਰਭੂ ਤੇਨੂੰ ਯਾਦ ਕਰਨ ਬੈਠਦਾ ਪ੍ਰਪਤਾ ਯਾਦ ਆਉਂਦੀ ਹੈ ਦਾਨੇ ਯਾਦ ਆਉਂਦਾ ਕਾਰੋਬਾਰ ਯਾਦ ਆਉਂਦਾ ਬਿਲਕੁਲ ਠੀਕ ਹੈ ਅਬ ਤੋ ਯਾਦ ਰਸਤਾਂ ਕੀ ਵੀ ਪਹੁੰਚ ਨਹੀਂ ਦੋਸਤੋਂ ਨੇ ਕਿਤਨੀ ਦੂਰ ਬਸਾਈ ਹੈ ਬਸਤੀਆਂ ਐ ਮੇਰੇ ਦੋਸ ਫੇਰੀ ਬਸਤੀ ਇਤਨੇ ਦੂਰ ਹੈ ਇਤਨੇ ਦੂਰ ਹੈ ਮੇਰੀ ਯਾਦ ਨਹੀਂ ਪਹੁੰਚਦੀ ਯਾਗ ਨਹੀਂ ਪਹੁੰਚਦੇ ਇਸ ਕਰਕੇ ਦੁਰੀਏ ਨੇ ਤੇ ਤੇ ਵਿਆਪਕ ਹੈ ਆਪਣੀ ਸਮਝ ਦੀ ਖੋਜ ਪਰਮਾਤਮਾ ਦੀ ਖੋਜ ਹੈ ਸਿਮਰਤੀ ਦਾ ਪਹੁੰਚ ਜਾਣਾ ਪਰਮਾਤਮਾ ਤੱਕ ਪਰਮਾਤਮਾ ਤੱਕ ਪਹੁੰਚਣਾ ਵਰਨਾ ਉਹ ਵਿਆਪਕ ਹੈ ਵਿਆਪਕ ਹੈ ਪਰ ਉਪਰੋਕਤ ਜਿਹੜੇ ਸ਼ਬਦ ਕਹੇ ਜਾਂਦੇ ਨੇ ਪਰਮਾਤਮਾ ਦੇ ਕੋਲ ਜਾਣਾ ਇਹਨੂੰ ਮੋਟੇ ਰੂਪ ਵਿੱਚ ਨਾਲ ਲੈ ਪਰਮਾਤਮਾ ਦੀ ਖੋਜ ਕਰਨੀ ਹੈ ਇਹਨੂੰ ਕਿਦਰੇ ਬੈਰੋਨੇ ਰੂਪ ਵਿੱਚ ਨਾ ਲੈਣਾ ਵਿਆਪਕ ਹੈ ਆਪਣੀ ਸਮਝ ਦੀ ਖੋਜ ਪਰਮਾਤਮਾ ਦੀ ਖੋਜ ਹੈ ਹਰ ਪਰਿਉ ਸੁਆਮੀ ਕੇ ਦਿਾਰੇ ਦੀਜੇ ਬੁੱਧ ਵਿਵੇਕ ਸਾਮਤ ਦੇਵ ਦਿਆਲ ਪ੍ਰਭ ਜੀ ਤੁਮੇ ਅਰਾਣ ਆਪਣੀ ਮਤ ਦੀ ਖੋਜ ਆਪਣੀ ਸਮਝ ਦੀ ਖੋਜ ਪਰਮਾਤਮਾ ਦੀ ਖੋਜ ਹੈ ਆਪਣੀ ਸਿਮਰਤੀ ਦਾ ਪਰਮਾਤਮਾ ਤੱਕ ਚਲੇ ਜਾਣਾ ਇਹ ਪਰਮਾਤਮਾ ਦੇ ਕੋਲ ਜਾਣਾ ਜਿਹੜੇ ਖੋਜੇ ਨੇ ਔਰ ਦਸਾਂ ਦਿਸ਼ਾਵਾਂ ਦੇ ਵਿੱਚ ਖੋਜਦੇ ਨੇ ਹਰ ਜਗ੍ਹਾ ਖੋਜਦੇ ਖੋਜ-ਖੋਜ ਕੇ ਜੋ ਉਹਨਾਂ ਨੂੰ ਮਿਲਦਾ ਹੈ ਬਿਰਹਾ ਵਿਚੋੜਾ ਤੇ ਵਿਚੋੜੇ ਦਾ ਕੰਮ ਹੈ ਤੜਪਾਣਾ ਤੇ ਰੁਲਾਣਾ ਰੋਂਦਾ ਹੈ ਸੰਸਾਰ ਵੀ ਪਰਿਵਾਰ ਦੇ ਵਿਚੋੜੇ ਚ ਕਾਰੋਬਾਰ ਦੇ ਵਿਚੋੜੇ ਚ ਧਨ ਸੰਪਦਾ ਦੇ ਵਿਚੋੜੇ ਚ ਕੋਣ ਨਹੀਂ ਰਹਦਾ ਸਬਰੋਂ ਦੇ ਬਾਦੀ ਰੋਵੇ ਨਾ ਹੀ ਬਤਾਰ ਨਾਨਕ ਦੁਖੀਆ ਸਭ ਸੰਸਾਰ ਸਾਰੇ ਹੀ ਰਹੁੰਦੇ ਸਬਰੋਂ ਦੇ ਸੁਖਰਾਪ ਤੇ ਕਹਿੰਦਾ ਮੇਰਾ ਅਨੁਭਵ ਕਹਿੰਦਾ ਵਿੰਝ ਲਿਖਦਾ ਕਿ ਸਤਾ ਸਮੁੰਦਰਾਂ ਦੇ ਚ ਵੀ ਇਤਨਾ ਪਾਣੀ ਨਹੀਂ ਹੈ ਜਿੰਨਾ ਪਾਣੀ ਅਜ ਤੱਕ ਮਨੁੱਖ ਦੀ ਅੱਖਾਂ ਚ ਵਗ ਚੁੱਕਿਆ ਉਹ ਤੈਂਜ ਕਹਿੰਦਾ ਇਨਾ ਅਰਬਾਂ ਖਰਬਾਂ ਸਾਲਾਂ ਵਿੱਚ ਮਨੁੱਖ ਜਿੰਨਾ ਰੋਇਆ ਜਿੰਨਾ ਰੋਇਆ ਕਹਿੰਦਾ ਇਹ ਦੇ ਸਾਹਮਣੇ ਤੇ ਸੱਤ ਸਾਗਰ ਵੀ ਕੁਝ ਵੀ ਨਹੀਂ ਕੌਣ ਨਹੀਂ ਰੋਂਦਾ ਰੋਂਦੇ ਨੇ ਪਰਿਵਾਰ ਦੇ ਵਿਛੋੜੇ ਚ ਰੋਂਦੇ ਨੇ ਕਾਰੋਬਾਰ ਦੇ ਵਿਛੋੜੇ ਚ ਰੋਂਦੇ ਨੇ ਧਨ ਸੰਪਦਾ ਦੇ ਵਿਛੋੜੇ ਚ ਤੇ ਰੋਣਾ ਫੂਟਾ ਹਿਰਦੇ ਨੂੰ ਬੋਝਲ ਕਰਦਾ ਹੈ ਤਨ ਮਨ ਨੂੰ ਰੋਗੇ ਕਰਦਾ ਜਿਸ ਦਿਨ ਸਤ ਸੰਗ ਕਰਦਿਆਂ ਕਰਦਿਆਂ ਪ੍ਰਭਾਵ ਅਗ੍ਰਿਸ਼ਨਾ ਪੈ ਗਿਆ ਅਰਿਸ਼ ਦਾ ਪਾਉ ਪ੍ਰਭਾਵ ਪੈਗਾ ਗੁਣਾ ਨੂੰ ਸੁਣ ਸੁਣ ਕੇ ਬੜਾ ਦੇਆਲੂ ਹੈ ਨਿਰਵੈਰ ਹੈ ਸਮ੍ਰਿஷ்ட ਹੈ ਉਹ ਅਥਾ ਗਿਆਨ ਦਾ ਸਰਾਨਾ ਹੈ ਉਹ ਸ਼ਕਤੀ ਦਾ ਸੋਮਾ ਹੈ ਉਹ ਸੁਹਬਣ ਦਾ ਕੇਂਦਰ ਹੈ ਉਹ ਪਿਆਰ ਦੀ ਮੂਰਤੀ ਹੈ ਇਸ ਤਰ੍ਹਾਂ ਦੇ ਗੁਣ ਸੁਣਦਿਆਂ ਸੁਣਦਿਆਂ ਜਿਹੜਾ ਉਸ ਅਧ੍ਰਿਸ਼ਤੋਂ ਪ੍ਰਭਾਵਿਤ ਹੋ ਗਿਆ ਫਿਰ ਪਛਾਣ ਕੀ ਹੋਵੇਗੀ ਉਹ ਦੇ ਅੰਦਰ ਬਿਰਹਾ ਪੈਦਾ ਹੋ ਜਾਏ ਚਾਹੀਦਾ ਉਹ ਮੈਨੂੰ ਚਾਹੀਦਾ ਇਹਨੂੰ ਕਹਿੰਦੇ ਨੇ ਬਿਰਹਾ ਵਿਛੋੜਾ ਤੇ ਹੀ ਵਿਛੋੜਾ ਤੜਪਾਏਗਾ ਝੁਲਾਏਗਾ ਮੈਂ ਬਿਆਨ ਕਰ ਚੁੱਕਿਆ ਪਰ ਸਾਹਮਣੇ ਆ ਗਏ ਨੇ ਅਨੰਦ ਲਾਲ ਅਨੰਦਪੁਰ ਸਾਹਿਬ ਦੀ ਗੱਲ ਹੈ ਅੱਧੀ ਰਾਤ ਦਾ ਵਕਤ ਤੇ ਮਸਿਆ ਦੀ ਰਾਤ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਸ ਅੱਧੀ ਰਾਤ ਨੂੰ ਮਸਿਆ ਦੀ ਰਾਤ ਨੂੰ ਚਹਿਲ ਕਦਮੀ ਕਰ ਰਹੇ ਨੇ ਆਪਣੇ ਅਨੁਭਵ ਦੀ ਦੁਨੀਆ 'ਚ ਖੋਏ ਹੋਏ ਆਪਣੇ ਖਿਆਲਾਂ ਦੀ ਦੁਨੀਆ 'ਚ ਖੋਏ ਹੋਏ ਚਹਿਲ ਕਦਮੀ ਕਰ ਰਹੇ ਕੰਨਾਂ ਵਿੱਚ ਔਕਿਆਂ ਦੀ ਆਵਾਜ਼ ਪਈ। ਤੇ ਇੱਕਦਮ ਸਤਗੁਰੂ 당 ਰਹਿ ਗਏ ਹੈ। ਐਸੇ ਵਕਤ ਔਕੇ ਪਰ ਬੜੀ ਗਹਿਰਾਈ ਤੋਂ ਨਿਕਲਦੇ ਨੇ। ਔਕੇ ਵਿਛੜੇ ਚ ਨਿਕਲਦੇ ਨੋ ਜ ਨਹੀਂ। ਅਭੀ ਮਰਿ ਕੁਝ ਵਿਛੜਿਆ। ਕੁਝ ਚਲਾ ਗਿਆ। ਜੋ ਚਾਹੀਦਾ ਸੀ ਤੇ ਜਿਸ ਨਾਲ ਬੜਾ ਪਿਆਰ ਸੀ ਨਹੀਂ ਰਿਹਾ ਇਹ ਤੜਪਾਵੇਗਾ ਰੁਲਾਵੇਗਾ ਇਸ ਤੋਂ ਪਹਿਲੇ ਹੌਕੇ ਨਿਕਲਣਗੇ ਜਿੱਧਰ ਹੌਕੇ ਆ ਰਹੇ ਸਨ ਪਾਦਸ਼ਾਹ ਉਧਰ ਚਲੇ ਗਏ ਲੌਰ ਨਾਲ ਦੇਖਦੇ ਨੇ ਕਿ ਅੰਧੇਰੀ ਰਾਤ ਵਿੱਚ ਵੀ ਸਤਗੁਰ ਪਹਿਚਾਨ ਗਏ ਇਥੇ ਨੰਦ ਲਾਲ ਬੈਠਾ ਹੈ ਇਸ ਸਮੇਂ ਇੱਥੇ ਚੌਕੜਾ ਮਾਰ ਕੇ ਔਰ ਹੋਕੇ ਬਾਰੇ ستگر نند لال بھی پربھاوت کیا سوچ دے کوئی میرے کو اکا کھولیا شاعر با آد آن چوزے سد تند بہروے آپ تا بے سب کی سویرے کا سورج رات نا ਸ਼ਾਇਰਾਨਾ ਅੰਦਾਜ਼ ਦੇ ਚ ਕਹਿੰਦੇ ਸੂਰਜ ਤੇ ਸਵੇਰੇ ਨਿਕਲਦਾ ਜਾਂ ਸੂਰਜ ਨਾਲ ਸਵੇਰ ਆਉਂਦੀ ਹੈ ਕਿ ਅੱਧੀ ਰਾਤ ਨੂੰ ਰਾ ਸਵੇਰ ਦਾ ਸੂਰਜ ਐਨੇ ਬੋਲਨੇ ਐਨੇ ਸ਼ਾਇਰ ਨੇ ਕਵੀ ਨੇ ਬੈਰੋਂ ਬਾ ਆਮਦ ਆਮਾਏ ਮਨ ਚੋਜੇ ਖਾਬੇ ਨਾਲ ਸਰਤਾਨਾ ਨਹੀਂ ਜਨਤ ਬੈਰੂਏ ਆਫਤਾ ਬੈਸਾ ਕੀ ਰਾਤ ਨੂੰ ਜਿਹੜਾ ਸੂਰਜ ਚੜਿਆ ਤੇ ਉਸ ਸੂਰਜ ਤੇ ਲੱਖਾਂ ਲਾਲ ਪਾ ਰਿਆ ਜਿਹਦੇ ਨਾਲ ਦਿਨ ਹੁੰਦਾ ਆਉਂਦਾ ਹੋਵੇਗਾ ਦਿਨ ਨੰਦ ਲਾਲ ਕਹਿੰਦੇ ਨੇ ਮੇਰੀ ਜ਼ਿੰਦਗੀ ਦੀ ਰਾਤ ਨੂੰ ਕਦੀ ਉਹ ਦਿਨ ਵਿੱਚ ਨਹੀਂ ਬਦਲ ਸਕੇ ਰਾਤ ਹੀ ਬਣੀ ਰਹੀ ਮੇਰੇ ਅੰਦਰ ਤੇ ਹਨੇਰਾ ਬਣਿਆ ਇਹ ਸੂਰਜ ਉਸ ਸੂਰਜ ਨਾਲ ਲੱਖਾਂ ਲਾਲ ਪਾਵੇਂ ਸਦ ਤਾਨਾ ਨਹੀਂ ਜਨਨ ਵੇ ਰੂਏ ਆਫਤਾਬੇ ਸੁਬਾ ਰਾਤ ਨੂੰ ਸੂਰਜ ਖੜੇ ਹੋ ਗਏ ਨੰਦ ਲਾਲ ਹੱਥ ਜੋੜ ਕੇ ਸਜਦਾ ਕਰਕੇ ਮਹਾਰਾਜ ਕਹਿੰਦੇ ਨੇ ਮੈਨੂੰ ਦੱਸੇਂਗਾ ਨੰਦ ਲਾਲ ਕਿ ਆਸਮਾਨ ਮੈਨੂੰ ਕਾਲਾ ਕਿਉਂ ਦਿਖਾਈ ਦੇ ਰਿਹਾ ਹੈ ਕਾਲਾ ਫਿਰ ਮਸਿਆਦੀ ਰਾਤ ਹੋਵੇ ਤੇ ਅੰਧੀ ਰਾਤ ਹੋਵੇ ਤੇ ਆਸਮਾਨ ਤੇ ਕਾਲਾ ਹੀ ਦਿਖਾਈ ਦੇ ਰਿਹਾ ਹੈ

چل تو اپنے تخیل نال دس آسمان کا اللہ کیوں دکھائی دے رہے ہیں میں شاعر شائرتے ہیں تو قبول کر لے قویتے ہیں تیری کلپنا کی یاد دی ہے تیرا تخیل کی یاد ہے بھائی صاحب دس دے نے رنگش قبول کر دے لے از پر و رار ساخت از بس کے دودے آہے من ਅਜ ਆਸਮਾਂ ਗੁਜਾਸਤ ਹੈ ਮੇਰੇ ਬਾਦਸ਼ਾ ਕੇ ਹਿਰਦਾ ਜਦ ਪ੍ਰਮਾਤਮਾ ਲਈ ਤੜਪੇ ਤੜਪੇ ਬਿਰਹਾ ਪੈਦਾ ਹੋਇਆ ਫਿਰ ਹੌਕੇ ਨਿਕਲੇ ਨੇ ਇਹ ਹੌਕੇ ਆਸਮਾਨ ਤੱਕ ਪਹੁੰਚੇ ਨੇ ਕਿ ਮੇਰੇ ਇਹਨਾਂ ਹੌਕੇ ਨੇ ਹੀ ਸਾੜ ਕੇ ਕਾਲਾ ਕਰ ਦਿੱਤਾ ਮਹਾਰਾਜ ਨੇ ਗਲਵਕੜੀ ਚ ਲੈ ਲਏ ਇਤਨਾ ਬਿਰਹਾ ਇਤਨਾ ਬਿਰਹਾ ਸਤਿਗੁਰੂ ਦੇਵ ਜੀ ਮਹਾਰਾਜ ਵੀ ਕਹਿੰਦੇ ਨੇ ਮਿਲਾਪ ਦੇ ਆਨੰਦ ਲਈ ਇਤਨੀ ਬਿਰਹੇ ਦੀ ਪੀੜਾ ਚਾਹੀਦੀ ਚਾਹੀਦੀ ਰਬ ਦਾ ਨਹੀਂ ਪ੍ਰਭੂ ਦਾ ਨਹੀਂ ਮਹਾਰਾਜ ਤੇ ਕਹਿੰਦੇ ਨੇ ਬਿਰਹੇ ਨਾਲ ਭਰੇ ਹੋਏ ਪੁਰਸ਼ ਦਸਾਂ ਦਿਸ਼ਾਵਾਂ ਦੇ ਵਿੱਚ ਖੋਜ ਕਰਦੇ ਨੇ ਕਿਧਰੋਂ ਅਸ ਸੁਬਾ ਸੇ ਰੱਬ ਦੀ ਗੱਲ ਸੁਣਨ ਨੂੰ ਮਿਲ ਜਾਏ ਉੱਥੇ ਮਿਲ ਜਾਏ ਉੱਥੇ ਮਿਲ ਜਾਏ ਉੱਥੇ ਮਿਲ ਜਾਏ ਹਰਬਗ ਪ੍ਰਭੂ ਦੇ ਚਰਨ ਕਮਲਾਂ ਦੀ ਖੋਜ